ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। I hope ਜੀ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਅਤੇ ਵਾਹਿਗੁਰੂ ਤੁਹਾਨੂੰ ਤੰਦਰੁਸਤੀ ਰੱਖੇ। ਅਤੇ ਆਪਣੇ ਹੈ ਨਾ, ਮੈਂ ਉੱਠ ਚੁੱਕੀ ਸੀ ਅਤੇ ਮੀਂਹ ਪੈ ਰਿਹਾ ਸੀ ਅਤੇ ਰਾਤ ਦਾ ਮੀਂਹ ਹੈ ਨਹੀਂ ਸੀ ਅਤੇ ਸੁਬਾਹ ਜਦੋਂ ਮੈਂ ਉੱਠੀ ਤਾਂ ਮੀਂਹ ਪੰਜ ਵਜੇ ਬਹੁਤ ਜ਼ੋਰ ਨਾਲ ਪੈ ਰਿਹਾ ਸੀ। ਅਤੇ ਬਸ ਫਿਰ ਮੈਂ ਇੱਥੇ ਉੱਠ ਚੁੱਕੀ ਸੀ। ਆਹ ਦੇਖੋ ਜੀ, ਮੈਂ ਟਾਵਲ ਲਿਆ ਹੋਇਆ ਉੱਪਰ ਕਿਉਂਕਿ ਬਾਹਰ ਬਹੁਤ ਮੀਂਹ ਸੀ। ਅਤੇ ਫਿਰ ਮੈਂ ਇੱਥੇ ਚਾਹ ਬਣਾ ਲਈ ਸੀ, ਚਾਹ ਧਰੀ ਸੀ ਮੈਂ, ਚਾਹ ਬਣਾ ਕੇ ਅਤੇ ਫਿਰ ਬਸ ਮੈਂ ਇਹਨੂੰ ਪੁਣ ਕੇ ਹੈ ਨਾ, ਫਿਰ ਮੈਂ ਅਤੇ ਰਿਸ਼ੂ ਸੀ ਅੱਜ ਚਾਹ ਨੂੰ। ਅਤੇ ਕਿਉਂਕਿ ਸੁਨੇਹਾ ਚਲੀ ਗਈ ਆਪਦੇ ਨਾਨਕੇ, ਉਹਦਾ ਮਾਮਾ ਆਇਆ ਸੀ ਸੁਨੇਹਾ ਦਾ ਅਤੇ ਬਸ ਉਹਦੇ ਨਾਲ ਚਲੀ ਗਈ। ਉਹ ਲੈ ਗਿਆ, ਕਹਿੰਦਾ ਵੀ ਚੱਲ ਹੈ ਨਾ ਥੋੜ੍ਹੇ ਕੁ ਦਿਨ ਲਾ ਆਈ, ਚੱਲ ਵੜ। ਅਤੇ ਫਿਰ ਮੈਂ ਕਿਹਾ ਚੱਲ ਵੀ ਹੈ ਨਾ, ਉਹ ਕਹਿੰਦੀ ਮੈਂ ਜਾਣਾ, ਮੈਂ ਕਿਹਾ ਚੱਲ ਜਾ ਆ ਫਿਰ। ਅਤੇ ਰਿਸ਼ੂ ਇਸ ਕਰਕੇ ਨਹੀਂ ਗਿਆ ਕਿਉਂਕਿ ਰਿਸ਼ੂ ਦੇ ਸਕੂਲ ਲੱਗਣੇ ਸੀ ਸੋਮਵਾਰ ਨੂੰ।
ਅਤੇ ਫਿਰ ਦਸ ਤਰੀਕ ਤੋਂ ਪੇਪਰ ਸ਼ੁਰੂ ਸੀ, ਦਸ ਸਤੰਬਰ ਨੂੰ, ਤਾਂ ਕਰਕੇ ਮੈਂ ਭੇਜਿਆ ਨਹੀਂ। ਅਤੇ ਫਿਰ ਹੈ ਨਾ ਮੈਨੂੰ ਪਤਾ ਨਹੀਂ ਸੀ, ਕਿਉਂਕਿ ਫਿਰ ਛੁੱਟੀਆਂ ਹੋ ਗਈਆਂ, ਵੱਧ ਗਈਆਂ ਤਿੰਨ ਛੁੱਟੀਆਂ, ਤਾਂ ਕਰਕੇ। ਅਤੇ ਆਹ ਦੇਖੋ ਕਿੰਨੀ ਸਲਾਬ ਆਈ ਪਈ, ਪਾਣੀ ਪਾਣੀ ਹੋਇਆ ਪਿਆ ਰਸੋਈ ਦੇ ਵਿੱਚ ਵੀ, ਅਤੇ ਬਾਹਰ ਦੇਖੋ ਕਿੰਨਾ ਮੀਂਹ ਪੈ ਰਿਹਾ। ਅਤੇ ਕਦੇ ਤਾਂ ਨਾ ਜ਼ੋਰ ਨਾਲ ਪੈਣ ਲੱਗ ਜਾਂਦਾ, ਕਦੇ ਘੱਟ ਜਾਂਦਾ, ਬਸ ਐਂ ਕਰੀ ਜਾਂਦਾ। ਪੰਜ ਵਜੇ ਦਾ ਲੱਗਿਆ ਰੱਬ ਮੀਂਹ ਪਾਉਣ ਅਤੇ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ। ਅਤੇ ਬਹੁਤ ਬੁਰਾ ਹਾਲ ਕਰ ਰੱਖਿਆ। ਅਤੇ ਕਿਉਂਕਿ ਪੱਕੇ ਕੋਠੀਆਂ ਜਿਹੜੀਆਂ ਹੈਗੀਆਂ ਉਹ ਵੀ ਹੈ ਨਾ, ਅਤੇ ਜਿਹੜੀ ਕੱਚੀਆਂ ਛੱਤਾਂ ਉਹਨਾਂ ਨੇ ਤਾਂ ਚੱਲ ਚੋਣਾ ਹੀ ਹੈ, ਅਤੇ ਜਿਹੜੇ ਪੱਕੇ ਕੋਠੇ ਆ ਉਹ ਵੀ ਅੰਦਰੋਂ ਚੋਈ ਜਾਂਦੇ ਆ। ਦੇਖੋ ਜੀ ਕਿਵੇਂ ਸਾਡੇ ਬੁਰਾ ਹਾਲ ਹੋਇਆ ਪਿਆ ਅਤੇ ਸਾਰੇ ਕਿਤੇ ਹੈ ਨਾ ਪਾਣੀ ਪਾਣੀ ਹੋਇਆ ਪਿਆ। ਦੇਖੋ ਕਿੰਨੀ ਕੰਧ ਹੈ ਨਾ ਤਿੱਪ ਤਿੱਪ ਕਰੀ ਜਾਂਦੀ ਆ ਬਸ ਹੈ ਨਾ। ਆਹ ਦੇਖੋ ਇੱਧਰ ਵੀ ਚੋਈ ਜਾਂਦਾ ਸੈਲਫ ਦੇ ਉੱਪਰ, ਅਤੇ ਰਸੋਈ ਦੇ ਵਿੱਚ ਵੀ ਲੱਗਿਆ ਪਿਆ। ਅਤੇ ਉੱਥੇ ਫਿਰ ਮੈਂ ਭਾਂਡੇ ਵਗੈਰਾ ਰੱਖੇ, ਸੈਲਫ 'ਤੇ ਚੋਈ ਜਾਂਦਾ ਸੀ, ਫਿਰ ਮੈਂ ਭਾਂਡੇ ਭੁੰਡੇ ਰੱਖਤੇ ਸੀ। ਇੱਧਰ ਮੈਂ ਚੈੱਕ ਕਰ ਰਹੀ ਸੀ, ਮੈਂ ਕਿਹਾ ਇਨਵੈਟਰ ਦੇ ਉੱਪਰ ਨਾ ਚੋਂਦਾ ਹੋਵੇ ਵੀ ਫਿਰ ਆਪਾਂ ਕੋਈ ਭਾਂਡਾ ਵਗੈਰਾ ਰੱਖ ਦਾਂਗੇ। ਅਤੇ ਬਸ ਅਸੀਂ ਫਿਰ ਇੱਥੇ ਹੋ ਗਿਆ ਸੀ ਨਾਸ਼ਤਾ ਤਿਆਰ, ਨਾਸ਼ਤਾ ਅਸੀਂ ਕਰ ਲਿਆ ਸੀ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਨਾਸ਼ਤਾ ਵਗੈਰਾ ਕਰਕੇ ਇੱਥੇ ਸਾਫ਼ ਸਫਾਈ ਕਰਨ, ਕਿਉਂਕਿ ਹੈ ਨਾ ਖਲਾਰਾ ਜਿਹਾ ਪਿਆ ਪਿਆ ਸੀ। ਫਿਰ ਮੈਂ ਇੱਥੇ ਬਿਸਤਰੇ ਬੁਸਤਰੇ ਚੱਕਣ ਵਾਲੇ ਪਏ ਸੀ ਅਤੇ ਮੈਂ ਕਿਹਾ ਚੱਲ ਵੀ ਹੈ ਨਾ ਇੱਥੇ ਪਹਿਲਾਂ ਖਲਾਰਾ ਜਿਹਾ ਚੱਕਦਾ, ਕੈਬਨ ਦੇ ਉੱਪਰ ਕਾਫੀ ਪਿਆ ਸੀ ਅਤੇ ਘਮਸਾਨ ਜਿਹਾ ਪਾਇਆ ਪਿਆ ਸੀ। ਅਤੇ ਬਸ ਫਿਰ ਮੈਂ ਇੱਥੋਂ ਸੈੱਟ ਕਰ ਰਹੀ ਸੀ ਸਾਰਾ ਸਮਾਨ, ਸੋਫੇ ਵਗੈਰਾ ਦੇ ਕਵਰ ਹੈ ਨਾ, ਅਤੇ ਆਹ ਜਿਹੜਾ ਸਮਾਨ ਆਲਤੂ ਫਾਲਤੂ ਪਿਆ ਸੀ ਇਹ ਸਾਰਾ ਚੱਕ ਰਹੀ ਸੀ। ਅਤੇ ਫਿਰ ਇੱਥੇ ਬਸ ਮੈਂ ਸਾਰਾ ਚੱਕ ਕੇ ਅਤੇ ਫਿਰ ਇੱਥੇ ਬਿਸਤਰੇ ਚੱਕੂੰਗੀ, ਕਿਉਂਕਿ ਸੁਬਾਹ ਦਾ ਹੈ ਨਾ ਅਸੀਂ ਲੇਟ ਹੀ ਉੱਠੇ ਸੀ, ਕਿਉਂਕਿ ਮੈਂ ਕਿਹਾ ਸਕੂਲ ਤਾਂ ਜਾਣਾ ਨਹੀਂ ਰਿਸ਼ੂ ਨੇ, ਅਤੇ ਫਿਰ ਆਪਾਂ ਉੱਠ ਕੇ ਮੀਂਹ ਦਾ ਕੰਮ ਹੈ, ਜੇ ਮੀਂਹ ਨਾ ਹੋਵੇ ਚੱਲ ਬੰਦਾ ਸੌ ਕੰਮ ਕਰ ਬਾਹਰਲੇ ਕਰ ਲੈਂਦਾ, ਕੱਪੜੇ ਵਗੈਰਾ ਧੋ ਲੈਂਦਾ ਹੈ ਨਾ। ਇੱਕ ਲਾਈਟ ਹੈ ਨਹੀਂ ਸੀ ਸੁਬਾਹ ਜਦ ਮੈਂ ਉੱਠੀ, ਕੱਪੜੇ ਤਾਂ ਧੋਣ ਵਾਲੇ ਕਾਫੀ ਪਏ ਸੀ ਅਤੇ ਸ਼ੁੱਕਰਵਾਰ ਦੇ ਧੋਤੇ ਸੀ ਮੇਰੇ ਕੱਪੜੇ, ਅਤੇ ਨਹੀਂ ਬੁੱਧਵਾਰ ਦੇ, ਅਤੇ ਮੈਂ ਕਿਹਾ ਸੀ ਚੱਲ ਵੀ ਸ਼ਨੀਵਾਰ ਨੂੰ ਧੋ ਲਾਂਗੇ, ਫਿਰ ਮੀਂਹ ਨਹੀਂ ਹਟਿਆ ਅਤੇ ਅੱਜ ਵੀ ਮੈਂ ਧੋਣੇ ਸੀ, ਫਿਰ ਲਾਈਟ ਹੈ ਨਹੀਂ ਸੀ, ਇੱਕ ਮੀਂਹ ਪੈ ਰਿਹਾ ਸੀ, ਫਿਰ ਹੈ ਨਾ ਤਾਂ ਹੀ ਅਸੀਂ ਲੇਟ ਹੀ ਉੱਠੇ ਸੀ। ਅਤੇ ਬਸ ਫਿਰ ਮੈਂ ਇੱਥੇ ਕੱਪੜੇ ਸਾਰੇ ਬਿਸਤਰੇ ਤੈਅ ਕਰਕੇ ਅਤੇ ਫਿਰ ਰੱਖ ਆਊਂਗੀ ਇਹਨਾਂ ਨੂੰ ਪੇਟੀ ਦੇ ਉੱਪਰ। ਫਿਰ ਬਸ ਮੈਂ ਮੰਜਾ ਖੜ੍ਹਾ ਕਰਕੇ ਇੱਥੇ ਅਤੇ ਫਿਰ ਬੈੱਡ ਦੀ ਚਾਦਰ ਝਾੜ ਦੂੰਗੀ ਚੰਗੀ ਤਰ੍ਹਾਂ, ਅਤੇ ਆਪਣੇ ਜਿਹੜੇ ਗੱਦੇ ਇਹਨਾਂ ਨੂੰ ਸੈੱਟ ਕਰ ਦੂੰਗੀ, ਕਿਉਂਕਿ ਖਿਸਕ ਜਾਂਦੇ ਇੱਧਰ ਉੱਧਰ। ਅਤੇ ਉਹੀ ਮੈਂ ਕਰ ਰਹੀ ਸੀ ਇੱਥੇ। ਅਤੇ ਅੱਜ ਹੈ ਨਾ ਸੁਨੇਹਾ ਗਈ ਹੋਈ ਸੀ ਅਤੇ ਫਿਰ ਕਾਫੀ ਕੰਮ ਹੈ ਨਾ ਪਿਆ ਸੀ, ਸਾਰਾ ਮੈਨੂੰ ਹੀ ਕਰਨਾ ਪਿਆ ਸੀ। ਅਤੇ ਫਿਰ ਮੈਂ ਇੱਥੇ ਬਸ ਹੈ ਨਾ ਚਾਦਰ ਦੀ ਸੈਟਿੰਗ ਕਰ ਰਹੀ ਸੀ, ਝਾੜ ਕੇ ਵਿਛਾ ਰਹੀ ਸੀ, ਅਤੇ ਇਹਨੂੰ ਬਸ ਸੈੱਟ ਕਰਕੇ ਫਿਰ ਆਪਾਂ ਸਿਰਹਾਣੇ ਵਗੈਰਾ ਝਾੜ ਕੇ ਉਹਨਾਂ ਦੇ ਕਵਰ ਵਗੈਰਾ ਸੈੱਟ ਕਰਕੇ ਰੱਖ ਦਾਂਗੇ। ਅਤੇ ਹੈ ਨਾ ਫਿਰ ਬਾਕੀ ਹੈ ਨਾ ਮੈਂ ਝਾੜੂ ਝੂੜੂ ਲਾਉਣ ਵਾਲਾ ਰਹਿੰਦਾ ਸੀ, ਭਾਂਡੇ ਵਗੈਰਾ ਮਾਂਜਣ ਵਾਲੇ ਰਹਿੰਦੇ ਸੀ। ਬਸ ਅਸੀਂ ਚਾਹ ਚੂਹ ਪੀ ਕੇ ਪਹਿਲਾਂ ਬਹਿ ਗਏ ਸੀ, ਅਸੀਂ ਨਿਊਜ਼ ਦੇਖਣ ਲੱਗ ਗਏ ਸੀ ਵੀ ਆਹ ਜਿਹੜੇ ਪਾਣੀ ਪੂਣੀ ਆਇਆ ਹੈ ਨਾ ਉਹ ਦੇਖ ਰਹੀ ਸੀ ਮੈਂ। ਅਤੇ ਬਸ ਫਿਰ ਅਸੀਂ ਹੈ ਨਾ ਰੋਟੀ ਰੂਟੀ ਬਣਾਈ, ਨਾਸ਼ਤਾ ਤਿਆਰ ਕੀਤਾ, ਉਹ ਖਾਧਾ। ਅਤੇ ਇੱਧਰ ਫਿਰ ਮੈਂ ਆ ਗਈ ਸੀ ਦੂਜੇ ਰੂਮ ਦੇ ਵਿੱਚ। ਇੱਥੇ ਫਿਰ ਮੈਂ ਰਿਸ਼ੂ ਦੇ ਕੱਪੜੇ ਹੈ ਨਾ ਪਾ ਰਹੀ ਸੀ ਉੱਧਰ, ਕਿਉਂਕਿ ਦੁੱਧ ਲੈਣ ਗਿਆ ਸੀ, ਮੀਂਹ ਕਾਫੀ ਪੈ ਗਿਆ ਸੀ ਅਤੇ ਸਾਰੇ ਕੱਪੜੇ ਭਿੱਜ ਗਏ ਸੀ। ਪਹਿਲਾਂ ਹਟ ਗਿਆ ਸੀ, ਮੈਂ ਦੁੱਧ ਲੈਣ ਭੇਜਿਆ, ਉਦੋਂ ਕਾਫੀ ਉਤਰਿਆ ਆ। ਅਤੇ ਫਿਰ ਮੀਂਹ ਜ਼ਿਆਦਾ ਆ ਗਿਆ ਅਤੇ ਇਹਦੇ ਕੱਪੜੇ ਗਿੱਲੇ ਹੋ ਗਏ ਸੀ, ਉਹ ਫਿਰ ਮੈਂ ਸੁੱਕਣੇ ਪਾਏ ਅਤੇ ਆਹ ਧੋਣ ਵਾਲੇ ਕੱਪੜੇ ਮੈਂ ਇੱਕ ਸਾਈਡ ਕਰ ਰਹੀ ਹਾਂ ਸਾਰੇ ਇਕੱਠੇ। ਅਤੇ ਮੈਂ ਕਿਹਾ ਫਿਰ ਐਂ ਹੁੰਦਾ ਵੀ ਨਾ ਕੋਈ ਨਾ ਕੋਈ ਚੀਜ਼ ਹੁੰਦੀ ਹੈ। ਅਤੇ ਇੱਥੇ ਫਿਰ ਮੈਂ ਸਾਰਾ ਸਮਾਨ ਸੈੱਟ ਕਰਕੇ ਇੱਥੋਂ ਪੇਟੀਆਂ ਪੂਟੀਆਂ ਤੋਂ ਸਾਰਾ ਕਰਕੇ ਫਿਰ ਮੈਂ ਇੱਥੇ ਲੱਗ ਗਈ ਸੀ ਝਾੜੂ ਲਾਉਣ। ਅਤੇ ਝਾੜੂ ਤਾਂ ਕੀ ਹੈ ਨਾ ਲਾਇਆ ਜਾਂਦਾ, ਕਿਉਂਕਿ ਮੀਂਹ ਕਾਫੀ ਪੈ ਰਿਹਾ ਸੀ। ਫਿਰ ਰੂਮ ਦੇ ਵਿੱਚ ਬਸ ਐਂ ਚੱਲ ਮਾੜਾ ਮੋਟਾ ਸਾਫ਼ ਸਫਾਈ ਜਿਹੀ ਹੋ ਜਾਂਦੀ ਆ, ਵੀ ਬੈਠਣ ਯੋਗ ਹੋ ਜਾਂਦਾ ਕਮਰਾ। ਅਤੇ ਬਸ ਇੱਥੇ ਫਿਰ ਮੈਂ ਝਾੜੂ ਲਾ ਰਹੀ ਸੀ ਅਤੇ ਝਾੜੂ ਲਾ ਕੇ ਬਸ ਫਿਰ ਮੈਂ ਹੈ ਨਾ ਬਾਹਰ ਹੀ ਕੱਢ ਦੂੰਗੀ ਕੂੜਾ, ਕਿਉਂਕਿ ਇੱਥੋਂ ਹੈ ਨਾ ਚੱਕਿਆ ਤਾਂ ਜਾਣਾ ਕਿਉਂਕਿ ਸਾਰਾ ਹੈ ਨਾ ਕੂੜਾ ਵਾਲੀ ਬਾਲਟੀ ਜਿਹੜਾ ਜਿਹਦੇ ਨਾਲ ਕੂੜਾ ਚੱਕਦੇ ਆ ਉਹ ਸਾਰਾ ਗਿੱਲਾ ਹੋਇਆ ਪਿਆ ਸੀ ਪਾਣੀ ਨਾਲ। ਅਤੇ ਫਿਰ ਮੈਂ ਇੱਥੇ ਬਸ ਇਕੱਠਾ ਕਰਕੇ ਸਾਰਾ ਮੈਂ ਬਾਹਰ ਜੇ ਕੱਢਤਾ ਸੀ ਝਾੜੂ ਦੇ ਨਾਲ। ਫਿਰ ਮੈਂ ਕਿਹਾ ਬਾਅਦ ਦੇ ਵਿੱਚ ਚੱਲ ਆਪਾਂ ਬੋਕਰ ਨਾਲ ਉਹ ਕਰ ਦਾਂਗੇ, ਬਾਹਰ ਕੱਢ ਦਾਂਗੇ। ਆਹ ਦੇਖੋ ਚੱਪਲਾਂ ਕੋਲ ਕਿੰਨਾ ਹੈ ਨਾ ਗਿੱਲਾ ਹੋਇਆ ਪਿਆ ਥਾਂ, ਤੁਸੀਂ ਦੇਖ ਹੀ ਰਹੇ ਹੋ। ਅਤੇ ਅੰਦਰ ਤੱਕ ਵਾ ਵੀ ਵਾ ਜਿਹੜੀ ਹੁੰਦੀ ਹੈ ਆਹ ਮੀਂਹ ਦਾ ਪਾਣੀ ਆਈ ਜਾਂਦਾ ਸੀ। ਅਤੇ ਫਿਰ ਬਸ ਮੈਂ ਇੱਥੇ ਕੂੜਾ ਇਕੱਠਾ ਕਰਕੇ ਬਾਹਰ ਕੱਢਤਾ ਸੀ ਵੀ ਹੈ ਨਾ ਝਾੜੂ ਤਾਂ ਗਿੱਲਾ ਜਿਹਾ ਨਹੀਂ ਕੀਤਾ ਮੈਂ, ਬਸ ਪੋਲਾ ਜਿਹਾ ਕਰਕੇ ਅਤੇ ਫਿਰ ਮੈਂ ਬਾਹਰ ਕੱਢਤਾ ਸੀ ਸਾਰਾ ਕੂੜਾ ਬਾਹਰ। ਅਤੇ ਫਿਰ ਮੈਂ ਦੂਜੇ ਰੂਮ ਦੇ ਵਿੱਚ ਆ ਜਾਊਂਗੀ ਹੁਣ ਝਾੜੂ ਲਾਉਣ ਵਾਸਤੇ। ਅਤੇ ਰਸੋਈ 'ਚ ਤਾਂ ਝਾੜੂ ਲੱਗਿਆ ਨਹੀਂ, ਕਿਉਂਕਿ ਉੱਥੇ ਪਾਣੀ ਪਾਣੀ ਹੋਇਆ ਪਿਆ ਸੀ ਸਾਰਾ, ਕਿਉਂਕਿ ਬਾਛੜ ਉੱਧਰਲੀ ਸੀ ਨਾ, ਬਾਛੜ ਨਾਲ ਪਾਣੀ ਸਾਰਾ ਰਸੋਈ ਦੇ ਵਿੱਚ ਇਕੱਠਾ ਹੋ ਗਿਆ ਸੀ। ਅਤੇ ਫਿਰ ਉੱਧਰ ਮੈਂ ਝਾੜੂ ਲਾਇਆ ਨਹੀਂ, ਮੈਂ ਕਿਹਾ ਬੋਕਰ ਨਾਲ ਚੱਲ ਆਪਾਂ ਪਾਣੀ ਕੱਢ ਦਾਂਗੇ ਬਾਹਰ। ਅਤੇ ਇੱਧਰ ਬਸ ਮੈਂ ਦੋਨੇ ਰੂਮਾਂ ਦੇ ਵਿੱਚ ਝਾੜੂ ਲਾ ਲੂੰਗੀ ਚੰਗੀ ਤਰ੍ਹਾਂ। ਅਤੇ ਝਾੜੂ ਲਾ ਕੇ ਫਿਰ ਇੱਥੋਂ ਵੀ ਆਪਣਾ ਇੱਧਰਲੇ ਰੂਮ ਦੇ ਵਿੱਚ ਕਾਫੀ ਕੂੜਾ ਸੀ, ਉੱਧਰ ਤਾਂ ਘੱਟ ਹੀ ਸੀ ਦੂਸਰੇ ਰੂਮ ਦੇ ਵਿੱਚ, ਤਾਂ ਕਰਕੇ ਫਿਰ ਮੈਂ ਇੱਥੋਂ ਬੈੱਡ ਦੇ ਨੀਚੋਂ ਸਾਰਾ ਕੂੜਾ ਕੱਢ ਲੂੰਗੀ ਚੰਗੀ ਤਰ੍ਹਾਂ। ਅਤੇ ਕੂੜਾ ਕੱਢ ਕੇ ਅਤੇ ਬਸ ਫਿਰ ਮੈਂ ਇੱਥੋਂ ਕੱਢ ਰਹੀ ਸੀ ਕੈਬਨ ਦੇ ਪਿੱਛੋਂ ਸਾਈਡ ਤੋਂ ਸਾਰਾ ਨੀਚੋਂ ਕੱਢ ਕੇ ਕੂੜਾ, ਬਸ ਫਿਰ ਮੈਂ ਬਾਹਰ ਕੱਢ ਦੂੰਗੀ ਸਾਰਾ। ਅਤੇ ਮੀਂਹ ਨੇ ਤਾਂ ਸੱਚੀ ਗੱਲ ਹੈ ਜੀ ਬੁਰਾ ਹਾਲ ਕਰ ਰੱਖਿਆ ਹੈ ਨਾ। ਅਤੇ ਕਿੰਨੇ ਦਿਨਾਂ ਦਾ ਮੀਂਹ ਪਹਿਲਾਂ ਪੈ ਗਿਆ ਸੀ, ਚਾਰ ਪੰਜ ਦਿਨ ਪਹਿਲਾਂ ਪਿਆ, ਪੰਜ ਦਿਨ, ਫਿਰ ਵਿੱਚ ਦੀ ਦੋ ਦਿਨ ਗੈਪ ਪੈ ਗਿਆ, ਫਿਰ ਫਿਰ ਹੁਣ ਸ਼ੁਰੂ ਹੋਇਆ ਪਿਆ ਸ਼ੁੱਕਰਵਾਰ ਦਾ, ਨਾ ਸ਼ਨੀਵਾਰ ਦਾ ਪੈਣ ਲੱਗਿਆ ਅਤੇ ਹੁਣ ਤਿੰਨ ਦਿਨ ਹੋ ਗਏ ਅੱਜ ਫਿਰ। ਅਤੇ ਕਾਫੀ ਮੀਂਹ ਪੈ ਰਿਹਾ, ਬਹੁਤ ਬੁਰਾ ਹਾਲ ਕਰ ਰੱਖਿਆ ਹੈ ਨਾ, ਕਿਉਂਕਿ ਸਾਰੀ ਮਹਿੰਗਾਈ ਹੋ ਜਾਂਦੀ ਹੈ ਫਿਰ ਮੀਂਹ ਪੈਣ ਦੇ ਨਾਲ। ਸਬਜ਼ੀਆਂ ਸੁਬਜ਼ੀਆਂ ਸਾਰੀਆਂ ਮਰ ਗਈਆਂ ਲੋਕਾਂ ਦੀਆਂ, ਹੁਣ ਜਿਹੜੀਆਂ ਸਬਜ਼ੀਆਂ ਆਉਣਗੀਆਂ ਤਾਂ ਉਹ ਬਹੁਤ ਮਹਿੰਗੀਆਂ ਹੋ ਜਾਣਗੀਆਂ। ਅਤੇ ਦੱਸ ਵੀ ਰਹੇ ਸੀ ਨਿਊਜ਼ ਦੇ ਵਿੱਚ ਕਾਫੀ ਮਹਿੰਗੀਆਂ ਸਬਜ਼ੀਆਂ ਹੋ ਗਈਆਂ, ਚਾਰ ਸੌ ਕਿੱਲੋ ਤਾਂ ਮਟਰ ਹੋ ਗਏ ਹਰੇ। ਅਤੇ ਬਸ ਹੈ ਨਾ ਆਈਂ ਆ, ਮਹਿੰਗਾਈ ਦੀ ਇੱਕ ਮਾਰ ਹੁੰਦੀ ਹੈ ਇੱਕ ਹੈ ਨਾ, ਮੀਂਹ ਨੇ ਬੁਰਾ ਹਾਲ ਕਰ ਰੱਖਿਆ।
ਅਤੇ ਜਿਹੜਾ ਗਰੀਬ ਬੰਦਾ ਹੁੰਦਾ ਉਹ ਤਾਂ ਮਹਿੰਗਾਈ ਦੀ ਮਾਰ ਤੋਂ ਪਹਿਲਾਂ ਹੀ ਨਹੀਂ ਬਚ ਸਕਦਾ ਹੁੰਦਾ, ਅਤੇ ਉੱਤੋਂ ਮੀਂਹ ਪਾ ਕੇ ਰੱਬ ਹੋਰ ਮਹਿੰਗਾਈ ਕਰ ਦਿੰਦਾ ਅਤੇ ਬਾਕੀ ਘਰਾਂ ਦਾ ਬੁਰਾ ਹਾਲ ਕਰ ਦਿੰਦਾ, ਪਸ਼ੂ ਡੰਗਰ ਦਾ ਸਾਰਾ। ਅਤੇ ਬਾਕੀ ਆਪਾਂ ਹੈ ਨਾ ਰੱਬ ਅੱਗੇ ਕੀ ਜ਼ੋਰ ਚਲਾ ਸਕਦੇ ਹਾਂ, ਜਿਹੜਾ ਰੱਬ ਨੂੰ ਮਨਜ਼ੂਰ ਆ ਉਹੀ ਹੁੰਦਾ, ਜੋ ਰੱਬ ਸਹੀ ਕਰਦਾ ਚੰਗੇ ਵਾਸਤੇ ਕਰਦਾ ਹੈ ਨਾ। ਅਤੇ ਬਾਕੀ ਹੈ ਨਾ ਹੁਣ ਰੱਬ ਆਪਣੇ ਕਲਯੁੱਗ ਹੈਗਾ, ਕਲਯੁੱਗ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੋਈ ਜਾਂਦਾ, ਅਤੇ ਜਿਹੋ ਜਿਹੇ ਲੋਕ ਉਹੋ ਜਿਹਾ ਰੱਬ ਹੋਇਆ ਪਿਆ। ਅਤੇ ਬਸ ਫਿਰ ਮੈਂ ਇੱਥੇ ਝਾੜੂ ਵਗੈਰਾ ਲਾ ਕੇ ਕੂੜਾ ਕੱਢ ਕੇ ਬਾਹਰ ਫਿਰ ਮੈਂ ਇੱਥੇ ਲੱਗ ਗਈ ਸੀ ਭਾਂਡੇ ਸਾਫ਼ ਕਰਨ। ਅਤੇ ਭਾਂਡੇ ਥੋੜ੍ਹੇ ਸੀ ਬਸ, ਦੋ ਤਿੰਨ ਗਲਾਸ ਚਾਹ ਦੇ ਸਾਡੇ ਸੁਬਾਹ ਦੇ ਸੀ ਅਤੇ ਦੋ ਗਲਾਸ ਸਾਡੇ ਨਾਸ਼ਤੇ ਦੇ ਸੀ ਚਾਹ ਵਾਲੇ, ਅਤੇ ਬਸ ਦੋ ਪਲੇਟਾਂ ਸੀ, ਇੱਕ ਚਾਹ ਵਾਲਾ ਟੋਪੀਆ ਸੀ, ਬਸ ਕੇਤਲੀ ਹੋ ਗਈ, ਚਕਲਾ ਵੇਲਣਾ ਹੋ ਗਿਆ, ਬਸ ਥੋੜ੍ਹੇ ਸੀ ਭਾਂਡੇ। ਫਿਰ ਮੈਂ ਫਟਾਫਟ ਮੈਂ ਕਿਹਾ ਚੱਲ ਸਾਫ਼ ਕਰਦਾ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਆ ਹੈ ਨਾ ਫਿਰ ਸੁੱਕਣ 'ਚ ਵੀ ਟਾਈਮ ਲੱਗਦਾ, ਗਿੱਲੇ ਗਿੱਲੇ ਜਿਹੇ ਸਿੱਕ ਸਿੱਕ ਜਿਹੀ ਹੁੰਦੀ ਰਹਿੰਦੀ ਐਵੇਂ, ਅਤੇ ਗਿੱਲੇ ਜਿਹੇ ਰਹਿੰਦੇ ਭਾਂਡੇ, ਸੁੱਕਦੇ ਨਹੀਂ ਫਿਰ ਚੰਗੀ ਤਰ੍ਹਾਂ। ਅਤੇ ਫਿਰ ਬਸ ਇੱਥੇ ਮੈਂ ਫਟਾਫਟ ਮੈਂ ਕਿਹਾ ਮੈਂ ਸਾਫ਼ ਕਰਦਾ ਫਿਰ। ਅਤੇ ਬਸ ਇੱਥੇ ਮੈਂ ਚਕਲਾ ਪਹਿਲਾਂ ਸਾਫ਼ ਕਰਤਾ ਸੀ ਚੰਗੀ ਤਰ੍ਹਾਂ ਇਹਨੂੰ ਮਾਂਜ ਕੇ, ਅਤੇ ਫਿਰ ਆਪਾਂ ਦੂਸਰੇ ਭਾਂਡੇ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ, ਪਹਿਲਾਂ ਧੋ ਕੇ ਰੱਖ ਲਾਂਗੇ ਸਾਰੇ, ਧੋ ਕੇ ਅਤੇ ਫਿਰ ਆਪਾਂ ਦੂਸਰੇ ਹੈ ਨਾ ਜਿਹੜੀ ਸਾਬਣ ਉਹਦੇ ਨਾਲ ਮਾਂਜ ਦਾਂਗੇ ਸਕਰਬਰ ਨਾਲ। ਅਤੇ ਭਾਂਡੇ ਬਸ ਸਾਫ਼ ਕਰਕੇ ਫਿਰ ਆਪਾਂ ਧੋ ਕੇ ਅਤੇ ਸਿੰਕ ਦੇ ਵਿੱਚ ਹੀ ਆਪਾਂ ਰੱਖ ਦਾਂਗੇ ਭਾਂਡੇ, ਵੀ ਇੱਥੇ ਮੁੱਧੇ ਮਾਰ ਦਾਂਗੇ, ਕਿਉਂਕਿ ਟੋਕਰੇ ਦੇ ਵਿੱਚ ਨਾ ਰਾਤ ਵਾਲੇ ਭਾਂਡੇ ਪਏ ਸੀ, ਥਾਲ ਥੂਲ ਮੈਂ ਕੱਢੇ ਨਹੀਂ ਸੀ ਸਲਫ 'ਤੇ, ਅੱਗੇ ਆਪਾਂ ਸਲਫ 'ਤੇ ਰੱਖ ਦਿੰਦੇ ਹਾਂ, ਕਿਉਂਕਿ ਸਲਫ 'ਤੇ ਨਾ ਪਾਣੀ ਪਾਣੀ ਹੋਇਆ ਪਿਆ ਸੀ, ਬਾਛੜ ਦਾ ਪਾਣੀ ਹੋਇਆ ਪਿਆ ਸੀ। ਅਤੇ ਅਤੇ ਬਸ ਇੱਥੇ ਭਾਂਡੇ ਮੈਂ ਸਾਫ਼ ਕਰਕੇ ਚੰਗੀ ਤਰ੍ਹਾਂ ਸਿੰਕ ਨੂੰ ਅਤੇ ਭਾਂਡੇ ਧੋ ਕੇ ਆਪਾਂ ਰੱਖ ਦਾਂਗੇ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਨਵਾਂ ਚੈਨਲ ਬਣਾਇਆ ਅਤੇ ਤੁਹਾਨੂੰ ਪ੍ਰੋਪਰ ਵੀਡੀਓ ਮਿਲਿਆ ਕਰੂਗੀ ਡੇਲੀ ਦੀ ਡੇਲੀ। ਅਤੇ ਆਪਾਂ ਦੂਸਰਾ ਚੈਨਲ ਕਿਉਂ ਬਣਾਇਆ ਨਵਾਂ, ਅਤੇ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਪਤਾ ਲੱਗ ਹੀ ਜਾਊਗਾ। ਅਤੇ ਜਿਵੇਂ ਜਿਵੇਂ ਤੁਸੀਂ ਵੀਡੀਓ ਫੁੱਲ ਵਾਚ ਕਰੋਗੇ ਤਾਂ ਤੁਹਾਨੂੰ ਵੀਡੀਓ ਦਾ ਪਤਾ ਲੱਗੂਗਾ ਵੀਡੀਓ ਦੇ ਵਿੱਚ ਵੀ ਕਿਉਂ ਆਪਣਾ ਚੈਨਲ ਨਵਾਂ ਬਣਾਇਆ ਹੈ ਨਾ। ਅਤੇ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ। ਅਤੇ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਵੀਡੀਓ ਸੁਣਿਓ, ਸੁਣ ਕੇ ਫਿਰ ਕਮੈਂਟ ਦੇ ਵਿੱਚ ਰਿਪਲਾਈ ਕਰਿਓ ਵੀ ਕੀ ਹੈ ਨਾ ਹੋਈ ਆ ਸਾਡੇ ਨਾਲ, ਕੀ ਭਾਣਾ ਵਰਤਿਆ, ਕੀ ਨਹੀਂ ਭਾਣਾ ਵਰਤਿਆ। ਅਤੇ ਬਸ ਜਿਹੜਾ ਆਪਣੇ ਹੈ ਨਾ ਹੈਗੀ ਸੀ ਚਾਰ ਪੰਜ ਦਿਨ ਹੋ ਗਏ ਵੀਡੀਓ ਆਈ ਨਹੀਂ ਸੀ, ਇਸ ਕਰਕੇ ਨਹੀਂ ਆਈ ਸੀ ਕਿਉਂਕਿ ਆਪਣਾ ਚੈਨਲ ਬਾਰੇ ਤੁਹਾਡੇ ਨਾਲ ਹੈ ਨਾ ਆਪਾਂ ਗੱਲਬਾਤ ਕਰਨੀ ਸੀ। ਫਿਰ ਆਪਾਂ ਕੱਲ੍ਹ ਤੁਹਾਨੂੰ ਬਲੋਗ ਆ ਗਿਆ ਸੀ ਪ੍ਰੋਪਰ, ਅਤੇ ਅੱਜ ਫਿਰ ਕੱਲ੍ਹ ਮੇਰਾ ਹੈ ਨਾ ਮਨ ਜਿਹਾ ਨਹੀਂ ਸੀ, ਤਾਂ ਕਰਕੇ ਆਪਾਂ ਕੋਈ ਗੱਲਬਾਤ ਨਹੀਂ ਕੀਤੀ। ਫਿਰ ਅੱਜ ਥੋੜ੍ਹਾ ਜਿਹਾ ਹੈ ਨਾ ਮੈਂ ਕਿਹਾ ਵੀ ਦੱਸਣਾ ਤਾਂ ਪੈਣਾ ਹੀ ਆ ਆਪਾਂ ਨੂੰ, ਕਿਉਂਕਿ ਜਿਹੜੇ ਸਬਸਕ੍ਰਾਈਬਰ ਆ ਹੈ ਨਾ ਸਾਰੇ YouTube ਵਾਲੇ ਫੈਮਿਲੀ ਤੁਸੀਂ, ਅਤੇ ਸਾਰਿਆਂ ਨੂੰ ਦੱਸਣਾ ਤਾਂ ਪੈਂਦਾ ਹੀ ਹੈ ਵੀ ਕੀ ਪ੍ਰੋਬਲਮ ਹੋਈ ਹੈ ਕੀ ਨਹੀਂ। ਅਤੇ ਤਾਂ ਕਰਕੇ ਫਿਰ ਅੱਜ ਮੈਂ ਵੀਡੀਓ ਬਣਾਈ ਹੈ ਅਤੇ ਉਹਦੇ ਵਿੱਚ ਤੁਸੀਂ ਜ਼ਰੂਰ ਸੁਣਿਓ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਅਤੇ ਬਸ ਫਿਰ ਮੈਂ ਇੱਥੇ ਭਾਂਡੇ ਭੁੰਡੇ ਸਾਫ਼ ਕਰਕੇ ਸਾਰੇ, ਅਤੇ ਫਿਰ ਇੱਥੇ ਮੈਂ ਲੱਗ ਗਈ ਸੀ ਡੱਬੇ ਵਗੈਰਾ ਚੱਕ ਕੇ ਸਾਰੇ ਗੈਸ ਸਾਫ਼ ਕਰਨ ਲੱਗ ਗਈ ਸੀ, ਕਿਉਂਕਿ ਪਾਣੀ ਹੈ ਨਾ ਹੋਇਆ ਪਿਆ ਸੀ ਸਲਫ 'ਤੇ। ਮੈਂ ਕਿਹਾ ਨਾਲ ਪਾਣੀ 'ਤੇ ਕੱਪੜਾ ਫੇਰ ਦਾਂਗੇ ਚੰਗੀ ਤਰ੍ਹਾਂ ਅਤੇ ਨਾਲ ਗੈਸ ਗੂਸ ਸਾਫ਼ ਕਰ ਦਾਂਗੇ। ਅਤੇ ਬਸ ਇੱਥੇ ਮੈਂ ਗੈਸ ਸਾਫ਼ ਕਰ ਰਹੀ ਸੀ ਅਤੇ ਸਾਰਾ ਗੈਸ ਸਾਫ਼ ਕਰਕੇ ਫਿਰ ਆਪਾਂ ਗਿੱਲੇ ਕੱਪੜੇ ਨਾਲ ਕਰਕੇ ਫਿਰ ਉੱਤੋਂ ਦੀ ਸੁੱਕਾ ਫੇਰ ਦਿੰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ। ਅਤੇ ਬਾਕੀ ਮੀਂਹ ਦੇ ਵਿੱਚ ਤਾਂ ਹੈ ਨਾ ਕੋਈ ਚੀਜ਼ ਸੁੱਕਦੀ ਵੀ ਨਹੀਂ ਹੈਗੀ ਇੰਨੀ ਜਲਦੀ। ਅਤੇ ਹੁਣ ਤਾਂ ਮੀਂਹ ਇੱਕ ਤਾਂ ਐਂ ਹੁੰਦਾ ਵੀ ਥੋੜ੍ਹਾ ਮੋਟਾ ਪੈਂਦਾ ਹੈ ਨਾ, ਵੀ ਹਟ ਜਾਂਦਾ ਚੱਲ ਇੱਕ ਦੋ ਦਿਨ ਪੈ ਕੇ, ਅਤੇ ਇਹ ਤਾਂ ਹੈ ਨਾ ਵੀ ਦੋ ਪੰਜ ਛੇ ਦਿਨ ਪੈ ਗਿਆ, ਫਿਰ ਇੱਕ ਦੋ ਦਿਨ ਗੈਪ ਆ ਤਾਂ ਫਿਰ ਲੱਗ ਗਿਆ, ਐਂ ਹੋਇਆ ਪਿਆ। ਅਤੇ ਕੀ ਬੰਦਾ ਕਰੂਗਾ, ਨਾ ਪਸ਼ੂ ਡੰਗਰ ਹੈ ਨਾ ਉਹ ਹੁੰਦੇ ਆ ਬਾਹਰ ਅੰਦਰ ਹੁੰਦੇ ਆ, ਅਤੇ ਨਾ ਕੱਪੜਾ ਲੀੜਾ ਸੁੱਕਦਾ, ਬਹੁਤ ਔਖਾ ਹੋਇਆ ਪਿਆ। ਅਤੇ ਬਾਕੀ ਬਸ ਹੈ ਨਾ ਸਕੂਲੋਂ ਵੀ ਹੁਣ ਬੱਚਿਆਂ ਨੂੰ ਛੁੱਟੀਆਂ ਕਰਤੀਆਂ ਸਰਕਾਰ ਨੇ, ਅਤੇ ਬੱਚਿਆਂ ਦੀ ਹੁਣ ਪੜ੍ਹਾਈ 'ਤੇ ਵੀ ਅਸਰ ਪੈ ਰਿਹਾ, ਕਿਉਂਕਿ ਬੱਚਿਆਂ ਨੇ ਹੁਣ ਪੜ੍ਹਨਾ, ਸਤੰਬਰ ਟੈਸਟ ਸ਼ੁਰੂ ਸੀ, ਫਿਰ ਹੈ ਨਾ ਬੱਚਿਆਂ ਦੀ ਪੜ੍ਹਾਈ ਸਾਰੀ ਉਹ ਖਰਾਬ ਹੋਈ ਜਾਂਦੀ ਆ। ਘਰੇ ਵੀ ਬੱਚੇ ਕਿੰਨਾ ਕੁ ਪੜ੍ਹ ਲੈਣ। ਇੱਥੋਂ ਪਾਣੀ ਆਉਂਦਾ ਜੀ ਸਾਡੇ ਦੇਖੋ, ਅਤੇ ਇੱਥੋਂ ਆ ਕੇ ਸਲਫ 'ਤੇ ਇਕੱਠਾ ਹੋ ਜਾਂਦਾ, ਅਤੇ ਫਿਰ ਤਾਂ ਕਰਕੇ ਇੱਥੇ ਜਿੱਥੇ ਕੈਂਪਰ ਪਿਆ ਇਹਦੇ ਉੱਪਰ ਚੋਈ ਜਾਂਦਾ ਸੀ, ਅਤੇ ਇੱਥੇ ਵੀ ਫਿਰ ਮੈਂ ਭਾਂਡੇ ਰੱਖੇ। ਫਿਰ ਮੈਂ ਇੱਥੇ ਥੋੜ੍ਹਾ ਜਿਹਾ ਮੌਸਮ ਹੈ ਨਾ ਵੀ ਮੀਂਹ ਜਿਹਾ ਖੜ੍ਹ ਗਿਆ ਸੀ ਅਤੇ ਹਵਾ ਚੱਲ ਪਈ ਸੀ, ਫਿਰ ਮੈਂ ਕਿਹਾ ਚੱਲ ਇੱਥੇ ਪਾਣੀ ਜਿਹਾ ਸੋਤ ਦਿੰਦੇ ਹਾਂ, ਨਾਲੇ ਕੂੜਾ ਜਿਹਾ ਇਕੱਠਾ ਕਰ ਦਾਂਗੇ ਜਿਹੜਾ ਆਪਾਂ ਅੰਦਰੋਂ ਕੱਢਿਆ ਸੀ ਸੰਭਰ ਕੇ। ਤਾਂ ਕਰਕੇ ਫਿਰ ਮੈਂ ਇੱਥੇ ਬਸ ਪਾਣੀ ਜਿਹਾ ਹੈ ਨਾ ਸ ਸੋਤੀ ਜਾਂਦੀ ਸੀ। ਮੈਂ ਕਿਹਾ ਚੱਲ ਪਾਣੀ ਜਿਹਾ ਨਿਕਲ ਜੂਗਾ ਸਾਰਾ ਅਤੇ ਆਪਾਂ ਨਾਲੇ ਕੂੜਾ ਇਕੱਠਾ ਕਰ ਦਾਂਗੇ। ਅਤੇ ਬੱਚੇ ਹੈ ਨਾ ਘਰੇ ਨਾ ਤਾਂ ਔਨਲਾਈਨ ਕਲਾਸਾਂ ਲੱਗਦੀਆਂ ਅਤੇ ਨਾ ਕੋਈ ਹੈ ਨਾ ਬੱਚਿਆਂ ਨੂੰ ਕੋਈ ਕੰਮ ਵਗੈਰਾ ਦਿੱਤਾ ਜਾਂਦਾ, ਇੱਕ ਅੱਧਾ ਦਿੱਤਾ ਜਾਂਦਾ, ਅਤੇ ਬੱਚੇ ਫਿਰ ਘਰੇ ਨਹੀਂ ਪੜ੍ਹ ਸਕਦੇ। ਇਸ ਕਰਕੇ ਸਕੂਲ ਦੇ ਵਿੱਚ ਜਿੰਨਾ ਪੜ੍ਹਾਇਆ ਜਾਂਦਾ ਉਹ ਹੈ ਨਾ ਵਧੀਆ ਗੱਲ ਹੁੰਦੀ ਹੈ ਜਿਹੜਾ ਸਕੂਲ 'ਚ ਬੱਚਾ ਪੜ੍ਹਦਾ। ਅਤੇ ਆਹ ਦੁਪਹਿਰ ਦਾ ਲੰਚ ਹੋ ਗਿਆ ਸੀ ਤਿਆਰ, ਅਤੇ ਮੈਂ ਰਿਸ਼ੂ ਵਾਸਤੇ ਖਿਚੜੀ ਬਣਾਤੀ ਸੀ ਦਹੀਂ ਨਾਲ, ਮੈਂ ਆਪਦੀ ਦਾਲ ਨਾਲ ਰੋਟੀ ਬਣਾ ਲਈ ਸੀ। ਅਤੇ ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ ਦੁਪਹਿਰ ਦਾ ਲੰਚ ਜਿਹੜਾ ਕਹਿੰਦੇ ਆ। ਅਤੇ ਡੇਢ ਵੱਜ ਚੁੱਕਿਆ ਸੀ ਅਤੇ ਬਸ ਇੱਥੇ ਮੀਂਹ ਹੈ ਨਾ ਥੋੜ੍ਹਾ ਜਿਹਾ ਹਟਿਆ ਸੀ, ਹੁਣ ਕਿਣਮਿਣ ਜਿਹੀ ਸ਼ੁਰੂ ਹੋ ਗਈ ਸੀ, ਪਹਿਲਾਂ ਹਟ ਗਿਆ ਸੀ। ਅਤੇ ਜੀ ਆਪਾਂ ਰੋਟੀ ਪਾਣੀ ਖਾ ਲਿਆ ਅਤੇ ਤਿੰਨ ਵੱਜ ਗਏ, ਅਤੇ ਹੁਣ ਚਾਹ ਪਾਣੀ ਬਣਾਉਣਾ ਆਪਾਂ। ਅਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ ਵੀ ਹੈ ਨਾ ਆਪਾਂ ਜਿਹੜਾ ਪਹਿਲਾ ਚੈਨਲ ਆਪਣਾ ਬਣਿਆ ਸੀ YouTube 'ਤੇ ਮੌਜ ਪਿੰਡਾਂ ਦੀ, ਤੁਸੀਂ ਸਾਰੇ ਸਬਸਕ੍ਰਾਈਬਰ ਜਾਣਦੇ ਹੀ ਹੋਵੋਗੇ, ਅਤੇ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬ ਕੀਤਾ ਸੀ ਹੈ ਨਾ ਉਹਨਾਂ ਨੂੰ ਪਤਾ ਹੀ ਹੈ ਆਪਾਂ ਵੀ ਕਿਹੋ ਜਿਹੀਆਂ ਵੀਡੀਓ ਪਾਉਂਦੇ ਸੀ, ਵੀਡੀਓਜ਼ ਵੀ ਆਪਾਂ ਵਲੋਗ ਕਿਹੋ ਜਿਹੇ ਪਾਉਂਦੇ ਸੀ ਵੀਡੀਓ ਦੇ ਵਿੱਚ, ਆਪਾਂ ਘਰ ਦੇ ਹੈ ਨਾ ਜਿਹੜੇ ਘਰ ਦੇ ਕੰਮਕਾਰ ਸੀ ਉਹੀ ਦਿਖਾਉਂਦੇ ਸੀ। ਤੇ ਆਪਾਂ ਕੋਈ ਇਹੋ ਜਿਹੀ ਵੀਡੀਓ ਨਹੀਂ ਬਣਾਈ, ਨਾ ਕੁਛ ਗਲਤ ਬੋਲਿਆ, ਹੈ ਨਾ। ਤੇ ਪਤਾ ਨਹੀਂ ਕਿਸੇ ਨੇ ਹੈ ਨਾ ਰਿਪੋਰਟ ਕਰਤੀ ਚੈਨਲ ਦੀ ਸਾਡੇ ਦੀ ਤੇ YouTube ਵਾਲਿਆਂ ਨੂੰ, ਤੇ ਉਹਨਾਂ ਨੇ ਸਾਡਾ ਚੈਨਲ ਡਿਲੀਟ ਕਰਤਾ। ਤੇ ਇਹ ਚੈਨਲ ਹੋਇਆ ਸਾਡਾ ਵੀਰਵਾਰ, ਪਤਾ ਨਹੀਂ ਸ਼ੁੱਕਰਵਾਰ, ਦੋ ਦਿਨਾਂ ਦੇ, ਪਤਾ ਨਹੀਂ ਵੀਰਵਾਰ ਕਿ ਸ਼ੁੱਕਰਵਾਰ, ਇਹਨਾਂ ਦੋਨਾਂ ਤੋਂ ਦਿਨਾਂ ਦੇ ਵਿੱਚ ਹੋਇਆ, ਵੀਰਵਾਰ ਜਾਂ ਸ਼ੁੱਕਰਵਾਰ। ਤੇ ਹੈ ਨਾ ਵੀ ਸਾਨੂੰ ਵੀ ਐਂ ਨਹੀਂ ਉਹਨਾਂ ਨੇ ਦੱਸਿਆ ਵੀ ਕੀ ਵੀਡੀਓ ਦੇ ਵਿੱਚ ਅਸੀਂ ਗਲਤੀ ਕੀਤੀ ਹੈ ਜਾਂ ਵੀ ਵੀਡੀਓ ਦੇ ਵਿੱਚ ਅਸੀਂ ਹੈ ਨਾ ਵੀ ਕੀ ਇਹੋ ਜਿਹਾ ਕੋਈ ਸ਼ਬਦ ਕਿਹਾ ਹੈ ਨਾ। ਵੀ ਤੁਸੀਂ ਵੀ ਸਬਸਕ੍ਰਾਈਬਰ ਹੈਗੇ ਹੋ ਹੈ ਨਾ ਸਾਡੇ ਚੈਨਲ 'ਤੇ ਜਿਹੜੇ ਜੁੜੇ ਹੋਏ ਆ ਵੀਰ ਭੈਣ, ਉਹਨਾਂ ਨੂੰ ਪਤਾ ਹੀ ਹੈ। ਤੇ ਉਹਨਾਂ ਨੇ ਆਹ ਵੀਕ ਦੇ ਵਿੱਚ ਵਿੱਚ ਜਿਹੜੀ ਵੀਡੀਓ ਦੇਖੀ ਆ, ਉਹਨਾਂ ਨੂੰ ਵੀ ਪਤਾ ਹੋਊਗਾ ਵੀ ਆਪਾਂ ਕੀ ਹੈ ਨਾ ਗਲਤੀ ਕੀਤੀ ਹੈ ਵੀਡੀਓ ਦੇ ਵਿੱਚ, ਜਾਂ ਕਿ ਕੀ ਬਲੌਗ ਦੇ ਵਿੱਚ ਬੋਲਿਆ ਇਹੋ ਜਿਹਾ, ਜਾਂ ਕੁਛ ਇਹੋ ਜਿਹਾ ਗਲਤ ਦਿਖਾਇਆ ਆਪਾਂ। ਤੇ ਤੁਸੀਂ ਦੇਖਦੇ ਹੋਵੋਗੇ ਹੈ ਨਾ, ਤੁਹਾਨੂੰ ਪਤਾ ਹੀ ਹੋਊਗਾ। ਤੇ ਜਿਨ੍ਹਾਂ ਨੂੰ ਵੀ ਜੇ ਹੈ ਨਾ ਡਾਊਟ ਹੈਗਾ ਵੀ ਸਬਸਕ੍ਰਾਈਬਰ ਵਾਲੇ ਚੈਨ ਆਪਣੇ ਜਿਹੜੇ ਦੇਖਦੇ ਆ ਵੀਰ ਭੈਣ ਚੈਨਲ ਤੇ ਵੀਡੀਓ ਆਪਣੀ ਦੇਖਦੇ ਹੁੰਦੇ ਸੀ, ਤੇ ਉਹਨਾਂ ਨੂੰ ਹੈ ਨਾ ਵੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਉਹ ਹੈ ਨਾ ਵੀ ਜਿੱਥੇ ਵੀ ਸਾਡੀ ਗਲਤੀ ਦੀਂਦੀ ਆ ਉਹਨਾਂ ਨੂੰ, ਜਾਂ ਅਸੀਂ ਗਲਤ ਬੋਲੇ ਆ ਜਾਂ ਗਲਤ ਦਿਖਾਇਆ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਸਾਨੂੰ ਕਮੈਂਟ ਜ਼ਰੂਰ ਦੱਸਿਓ ਹੈ ਨਾ, ਕਮੈਂਟ ਦੇ ਵਿੱਚ ਰਿਪਲਾਈ ਜ਼ਰੂਰ ਦਿਓ ਕਮੈਂਟ ਦੇ ਵਿੱਚ ਵੀ ਹੈ ਨਾ ਵੀ ਅਸੀਂ ਕਿੱਥੇ ਗਲਤੀ ਕੀਤੀ ਹੈ, ਵੀ ਕਿਸ ਵਜ੍ਹਾ ਨਾਲ ਸਾਡਾ ਚੈਨਲ ਡਿਲੀਟ ਹੋ ਗਿਆ। ਤੇ ਵੀ ਇਹ ਚੈਨਲ ਹੈ ਨਾ ਜਿਹੜਾ ਜਿਹਨੇ ਵੀ ਰਿਪੋਰਟ ਕੀਤੀ ਹੈ ਸਾਡੇ ਚੈਨਲ ਦੀ, ਤੇ ਉਹ ਹੈ ਨਾ ਵੀ ਮੈਨੂੰ ਤਾਂ ਪਤਾ ਹੀ ਹੈ ਵੀ ਕਿਹਨੇ ਕੀਤੀ ਆ, ਤੇ ਪਰ ਮੈਂ ਉਹਨਾਂ ਦਾ ਨਾਮ ਤਾਂ ਹੈ ਨਾ ਵੀ ਲੈ ਨਹੀਂ ਸਕਦੀ ਆਪਾਂ ਹੈ ਨਾ ਕੈਮਰੇ ਦੇ ਸਾਹਮਣੇ। ਤੇ ਵੀ ਰੱਬ ਨੂੰ ਵੀ ਪਤਾ ਆਪਣੇ ਨੂੰ ਹੈ ਨਾ ਵੀ ਕਿਹਨੇ ਕੀਤੀ ਹੈ, ਤੇ ਜਿਹੜੇ ਬੰਦੇ ਨੇ ਕੀਤੀ ਹੈ ਆਪਾਂ ਨੂੰ ਉਹ ਵੀ ਪਤਾ, ਉਹਨੂੰ ਵੀ ਪਤਾ ਹੈ ਵੀ ਬੰਦੇ ਨੂੰ ਵੀ ਮੈਂ ਕੀਤੀ ਹੈ। ਤੇ ਪਰ ਹੈ ਨਾ ਆਪਾਂ ਉਹੀ ਮੈਂ ਕਹਿਣਾ ਚਾਹੁੰਦੀ ਹਾਂ ਵੀ ਹੈ ਨਾ ਜਿਹੜਾ ਕੋਈ ਅੱਗੇ ਵੱਧਦਾ ਉਹਨੂੰ ਦੁਨੀਆਂਦਾਰੀ ਹੈ ਨਾ, ਜਿਹੜੇ ਦੁਨੀਆ ਦੇ ਲੋਕ ਆ ਉਹ ਜਿਉਣ ਨਹੀਂ ਦਿੰਦੇ, ਅੱਗੇ ਵੱਧ ਕੇ ਦੇਖਣਾ ਨਹੀਂ ਚਾਹੁੰਦੇ। ਤੇ ਜਿਹੜਾ ਕੋਈ ਅੱਜ ਕੱਲ੍ਹ ਚੁੱਪ ਰਹਿੰਦਾ ਉਹਨੂੰ ਵੀ ਨਹੀਂ ਜਰਦੇ ਹੈ ਨਾ। ਵੀ ਜੇ ਅਸੀਂ ਕਿਸੇ ਤੋਂ ਲੈਣਾ ਦੇਣਾ ਹੈ ਨਹੀਂ, ਵੀ ਅਸੀਂ ਕਿਸੇ ਨਾਲ ਬੋਲਣਾ ਚੱਲਣਾ ਨਹੀਂ, ਜਾਂ ਕੋਈ ਆਪਾਂ ਕਿਸੇ ਤੋਂ ਚੀਜ਼ ਨਹੀਂ ਲੈਣੀ ਨਾ ਦੇਣੀ ਹੈ ਨਾ, ਨਾ ਆਪਾਂ ਕਿਸੇ ਤੋਂ ਪੈਸਾ ਟਕਾ ਲੈਣਾ, ਤੇ ਫਿਰ ਵੀ ਲੋਕ ਆਏ ਆ ਵੀ ਹੈ ਨਾ ਚੁੱਪ ਬੰਦੇ ਨੂੰ ਜਿਉਣ ਨਹੀਂ ਦਿੰਦੇ। ਵੀ ਹੁਣ ਅਸੀਂ ਕਿੰਨਾ ਕੁ ਅੰਦਰ ਵੜ ਵੜ ਕੇ ਰਹੀਏ ਹੈ ਨਾ, ਵੀ ਕਿੰਨਾ ਕੁ ਅੰਦਰ ਵੜ ਕੇ ਰਹਿ ਕੇ ਅਸੀਂ ਟਾਈਮ ਪਾਸ ਕਰੀਏ। ਵੀ ਅਕਸਰ ਅਸੀਂ ਵੀ ਬੰਦੇ ਹਾਂ, ਸਾਡੇ 'ਚ ਵੀ ਜਾਨ ਆ, ਅਸੀਂ ਵੀ ਇਨਸਾਨ ਆ, ਤੇ ਅਸੀਂ ਵੀ ਆਪਦਾ ਬਾਹਰ ਅੰਦਰ ਫਿਰਨਾ ਤੁਰਨਾ, ਤੇ ਵੀ ਜਾਣੀ ਕਿ ਮੂੰਹ ਦੇ ਵਿੱਚੋਂ ਹੈ ਨਾ ਵੀ ਸ਼ਬਦ ਕੱਢਣਾ ਹੀ ਨਹੀਂ ਚਾਹੁੰਦੇ। ਵੀ ਐਂ ਕਹਿੰਦੇ ਆ ਵੀ ਇਹ ਚੁੱਪ ਹੀ ਵੱਟ ਲੈਣ, ਵੀ ਅਸੀਂ ਜੋ ਕੁਛ ਮਰਜ਼ੀ ਕਰੀ ਚੱਲੀਏ ਇਹਨਾਂ ਦੇ ਨਾਲ, ਤੇ ਇਹ ਬਸ ਹੈ ਨਾ ਵੀ ਮੂੰਹ ਦੇ ਵਿੱਚੋਂ ਗੱਲ ਹੀ ਨਾ ਕੱਢਣ। ਤੇ ਵੀ ਜਿਹਨੇ ਵੀ ਕੀਤਾ ਆਪਾਂ ਚੱਲ ਉਹਦਾ ਮਾੜਾ ਨਹੀਂ ਕਹਿੰਦੇ ਹੈਗੇ ਵੀ ਉਹਨੇ ਮਾੜਾ ਕੀਤਾ, ਰੱਬ ਦੇਖਦਾ ਜਿਹਨੇ ਵੀ ਸਾਡਾ ਹੈ ਨਾ ਚੈਨਲ ਡਿਲੀਟ ਕਰਵਾਇਆ, ਤੇ ਮੈਨੂੰ ਤਾਂ ਪਤਾ ਤਾਂ ਹੈਗਾ ਹੀ ਆ, ਤੇ ਪਰ ਹੈ ਨਾ ਆਪਾਂ ਸ਼ੋਅ ਨਹੀਂ ਕਰਨਾ ਨਾਮ, ਤੇ ਜਿਹਨੇ ਵੀ ਕਰਵਾਇਆ ਰੱਬ ਉਹਨੂੰ ਆਪ ਹੀ ਪਛਾਣੂਗਾ।
ਤੇ ਵੀ ਜਿਹੜਾ ਆਪਾਂ ਤਾਂ ਆਪਦੀ ਹਨਾ ਕਿਰਤ ਕਮਾਈ ਕਰਦੇ ਹਾਂ, ਆਪਾਂ ਕਿਸੇ ਤੋਂ ਠੱਗੀ ਠੋਰੀ ਨਹੀਂ ਮਾਰੀ ਹੈਗੀ ਜਾਂ ਕੋਈ ਆਪਾਂ ਕਿਸੇ ਦਾ ਹਨਾ ਚੱਕ ਕੇ ਨਹੀਂ ਲਿਆਉਂਦੇ। ਜੇ ਸਾਨੂੰ ਹਨਾ ਨਾ ਅਸੀਂ ਆਪਾਂ ਕਿਸੇ ਦੇ ਮੂਹਰੇ ਝੋਲੀ ਅੱਡੀ ਆ ਵੀ ਅਸੀਂ ਭੁੱਖੇ ਬੈਠੇ ਹਾਂ ਜਾਂ ਸਾਡੇ ਕੋਲ ਪੈਸਾ ਟਕਾ ਹੈ ਨਹੀਂ ਗਾ ਜਾਂ ਸਾਡੇ ਘਰੇ ਆਟਾ ਹੈ ਨਹੀਂ ਗਾ ਜਾਂ ਸਾਡੇ ਰਾਸ਼ਨ ਹੈ ਨਹੀਂ ਗਾ, ਤੇ ਅਸੀਂ ਵੀ ਕਿਵੇਂ ਮਰਜ਼ੀ ਆ ਉਹਦੇ ਘਰ ਦਾ ਟਾਈਮ ਪਾਸ ਕਰਦੇ ਹਾਂ। ਤੇ ਪਰ ਅਸੀਂ ਕਿਸੇ ਤੋਂ ਮੰਗਣ ਨਹੀਂ ਜਾਂਦੇ ਹਨਾ, ਨਾ ਅਸੀਂ ਕੋਈ ਬੁਰਾ ਕਰਮ ਕੀਤਾ ਵੀ ਕੋਈ ਬੁਰੇ ਕੰਮਾਂ 'ਚ ਪਏ ਆ। ਤੇ ਸਾਨੂੰ ਤਾਂ ਹਨਾ ਰੱਬ ਦੀ ਵੀ ਮਿਹਰ ਆ ਹਨਾ, ਜਿੰਨਾ ਕੁ ਵੀ ਦਿੱਤਾ, ਚੱਲ ਦੋ ਵਕਤ ਦੀ ਰੋਟੀ ਤਾਂ ਦਿੱਤੀ ਹੈ ਰੱਬ ਨੇ ਹਨਾ, ਚਾਹੇ ਚਟਨੀ ਨਾਲ ਖਾਈਏ, ਚਾਹੇ ਅਚਾਰ ਨਾਲ ਖਾਈਏ, ਚਾਹੇ ਅਸੀਂ ਕੋਈ ਦਾਲ ਧਰ ਧਰ ਕੇ ਖਾਈਏ। ਤੇ ਪਰ ਜਿਹਨੇ ਵੀ ਸਾਡਾ ਚੈਨਲ ਡਿਲੀਟ ਕੀਤਾ ਜਾਂ ਕਰਵਾਇਆ ਹਨਾ, ਰੱਬ ਉਹਨੂੰ ਆਪ ਹੀ ਪਹਿਚਾਣੂਗਾ। ਤੇ ਅਸੀਂ ਰੱਬ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਜਿਹੜਾ ਵੀ ਸਾਡੇ ਹਨਾ ਵੀ ਚੈਨਲ ਨੂੰ ਅੱਗੇ ਨਹੀਂ ਵੱਧ ਕੇ ਦੇਖ ਸਕਦਾ, ਵੀ ਨਾ ਦੇਖੋ, ਨਾ ਹਨਾ ਉਹ ਕਰੋ, ਪਰ ਕਿਸੇ ਦੀ ਐਂ ਵੀ ਜਿਹੜਾ ਹੁਣ ਅਸੀਂ ਅੱਧੀ ਮਿਹਨਤ ਕਰ ਲਈ ਸੀ ਹਨਾ, ਦੋ ਤਿੰਨ ਮਹੀਨਿਆਂ ਦੇ ਵਿੱਚ ਸਾਡੇ ਕਿੰਨੇ ਸਬਸਕ੍ਰਾਈਬਰ ਹੋ ਗਏ ਸੀ, ਤੇ ਫਿਰ ਵੀ ਹਨਾ ਬੰਦੇ ਨੇ ਵੀ ਐਂ ਹਨਾ ਕੀਤਾ। ਚੱਲ ਕੋਈ ਨਾ, ਰੱਬ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਚੱਲ ਕੋਈ ਨਾ ਹਨਾ, ਰੱਬ ਆਪੇ ਉਹਦੇ ਨਾਲ ਉਹ ਨਿਬੇੜਾ ਕਰੂਗਾ। ਆਪਾਂ ਤਾਂ ਭਗਵਾਨ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਨਾ ਮਾੜਾ ਸ਼ਬਦ ਕਹੀਏ, ਨਾ ਆਪਾਂ ਨੂੰ ਲੋੜ ਆ। ਤੇ ਪਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕੋਈ ਕਿਸੇ ਨੂੰ ਦੇਖ ਕੇ ਰਾਜੀ ਨਹੀਂ ਹੈਗਾ। ਤੇ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਸਾਡੇ ਸਬਸਕ੍ਰਾਈਬਰ ਪੁਰਾਣੇ ਆ ਹਨਾ, ਤੇ ਉਹ ਸਾਡੇ ਚੈਨਲ ਦੇ ਉੱਤੇ ਜਾ ਕੇ ਵੀ ਹਨਾ ਉਹਨਾਂ ਨੇ ਪੁਰਾਣੀਆਂ ਵੀਡੀਓ ਦੇਖੀਆਂ ਹੀ ਹੋਣਗੀਆਂ, ਹੁਣ ਤਾਂ ਡਿਲੀਟ ਹੋ ਗਿਆ ਚੈਨਲ, ਪੁਰਾਣੀਆਂ ਵੀਡੀਓ ਦੇਖੀਆਂ ਹੋਣਗੀਆਂ, ਉਹਦੇ ਵਿੱਚ ਵੀ ਅਸੀਂ ਕੀ ਕਿਸੇ ਦਾ ਮਾੜਾ ਕਿਹਾ ਜਾਂ ਕਿਸੇ ਦਾ ਨਾਮ ਲਿਆ ਜਾਂ ਕਿਸੇ ਦੀ ਸ਼ਕਲ ਦਿਖਾਈ ਹੈ ਜਾਂ ਵੀ ਕੀ ਕਿਹਾ ਹਨਾ, ਵੀ ਸਾਨੂੰ ਦੱਸੋ ਤਾਂ ਸਹੀ ਵੀ ਸਾਡੀ ਗਲਤੀ ਕੀ ਆ। ਤੇ ਹੁਣ ਅਸੀਂ ਨਵਾਂ ਚੈਨਲ ਬਣਾਇਆ ਮੌਜ ਪਿੰਡਾਂ ਦੀ, ਚੈਨਲ ਦਾ ਨਾਮ ਮੌਜ ਪਿੰਡਾਂ ਦੀ ਹੈ ਤੇ ਪਿਛਲੀ ਸਾਈਡ ਤੇ ਬਾਵਾ ਲੱਗਿਆ ਹੋਇਆ, ਮੌਜ ਪਿੰਡਾਂ ਦੀ ਵਲੋਗਸ ਬਾਵਾ। ਤੇ ਉਹ ਚੈਨਲ ਤੇ ਤੁਸੀਂ ਜਾ ਕੇ ਹਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ ਹਨਾ, ਲਾਈਕ ਕਰਿਓ ਚੈਨਲ ਨੂੰ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਤੇ ਵੀ ਆਪਣੇ ਹੁਣ ਹਨਾ ਡੇਲੀ ਵੀਡੀਓ ਆਇਆ ਕਰਨਗੀਆਂ, ਬਲੌਗ ਆਇਆ ਕਰਨਗੇ। ਤੇ ਵੈਸੇ ਆਪਾਂ ਅਪੀਲ ਕੀਤੀ ਹੈ ਯੂਟਿਊਬ ਵਾਲਿਆਂ ਨੂੰ ਤੇ ਆਪਾਂ ਈਮੇਲ ਪਾਈ ਜਾਂਦੇ ਆ ਵੀ ਜੇ ਉਹਨਾਂ ਨੇ ਹਨਾ ਚਲਾਤਾ ਚੈਨਲ ਤਾਂ ਫਿਰ ਆਪਣਾ ਉਹ ਵੀ ਚੈਨਲ ਚੱਲੂਗਾ, ਤੇ ਜੇ ਨਾ ਚਲਾਇਆ ਉਹ ਤਾਂ ਚੱਲ ਹੁਣ ਰੱਬ ਦੇ ਹੱਥ ਹੈ, ਜੇ ਰੱਬ ਦੇ ਹੱਥ ਹੋਇਆ ਵੀ ਚਲਾ ਦੂਗਾ, ਜੇ ਨਹੀਂ ਚਲਾਉਣਾ ਹੋਇਆ ਚ ਹੁਣ ਆਪਾਂ ਦੂਜਾ ਚੈਨਲ ਬਣਾਇਆ, ਉਹ 'ਤੇ ਆਪਣੀਆਂ ਹਨਾ ਰੋਜ਼ ਡੇਲੀ ਵੀਡੀਓ ਆਇਆ ਕਰਨਗੀਆਂ। ਤੇ ਜੇ ਰੱਬ ਨੇ ਚਲਾ ਤਾ ਤਾਂ ਠੀਕ ਆ, ਜੇ ਨਾ ਚਲਾਇਆ ਤਾਂ ਵੀ ਠੀਕ ਆ। ਆਪਾਂ ਕਿਸੇ ਨੂੰ ਕੋਈ ਦੋਸ਼ ਨਹੀਂ ਦਿੰਦੇ ਹਨਾ, ਨਾ ਆਪਾਂ ਰੱਬ ਨੂੰ ਦੋਸ਼ ਦੇ ਸਕਦੇ, ਨਾ ਆਪਾਂ ਕਿਸੇ ਬੰਦੇ ਨੂੰ ਦੋਸ਼ ਦੇ ਸਕਦੇ ਹਾਂ। ਤੇ ਬਾਕੀ ਜਿਹੜਾ ਕਰਮਾਂ ਦੇ ਵਿੱਚ ਰੱਬ ਨੇ ਦਿੱਤਾ ਕਿਸਮਤ ਜਾਂ ਕਰਮ ਕਿਸੇ ਦੇ ਕੋਈ ਨਹੀਂ ਖੋਹ ਸਕਦਾ ਹਨਾ। ਜਿਹੜਾ ਕਰਮਾਂ ਦੇ ਵਿੱਚ ਲਿਖਿਆ ਅੰਨ ਜਲ ਜਾਂ ਕੋਈ ਪੈਸਾ ਟਕਾ, ਉਹ ਕਿਸੇ ਹਾਲ ਦੇ ਵਿੱਚ ਉਹ ਬੰਦੇ ਨੂੰ ਮਿਲਦਾ ਹੀ ਮਿਲਦਾ, ਉਹ ਕੋਈ ਨਹੀਂ ਖੋਹ ਸਕਦਾ, ਠੀਕ ਹੈ।
ਤੇ ਪਰ ਬੰਦੇ ਨੂੰ ਇੰਨਾ ਵੀ ਨਹੀਂ ਉਹ ਹੋਣਾ ਚਾਹੀਦਾ ਵੀ ਹਨਾ ਕਿਸੇ ਨਾਲ ਧੱਕਾ ਕਰ ਲਵੇ। ਚੱਲ ਕੋਈ ਨਾ, ਰੱਬ ਦੇਖਦਾ, ਆਪਾਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ ਹੈਗੇ। ਤੇ ਬਸ ਹੁਣ ਆਪਣੇ ਹਨਾ ਮੈਂ ਸਾਰੇ ਵੀਵਰਸ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ ਜਾ ਕੇ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਸਾਡੀ ਗਲਤੀ ਕਿੱਥੇ ਤੁਹਾਨੂੰ ਨਜ਼ਰ ਆਈ ਵੀਡੀਓ ਦੇ ਵਿੱਚ, ਜਿਹੜੀ ਪੁਰਾਣੀ ਵੀਡੀਓ ਦੇਖੀ ਹੋ ਤੁਸੀਂ ਇਸ ਵੀਕ ਦੇ ਵਿੱਚ ਵਿੱਚ। ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਹਾਂ ਤੁਹਾਡੀ ਗਲਤੀ ਇੱਥੇ ਹੈਗੀ ਹੈ, ਜਾਂ ਇੱਥੇ ਤੁਸੀਂ ਗਲਤ ਸ਼ਬਦ ਯੂਜ਼ ਕੀਤਾ ਜਾਂ ਗਲਤ ਦਿਖਾਇਆ ਜਾਂ ਗਲਤ ਹਨਾ ਅਸੀਂ ਲਿਖਿਆ ਕੁਛ ਵੀ। ਤੇ ਬਾਕੀ ਹਨਾ ਆਪਾਂ ਕੁਛ ਵੀ ਨਹੀਂ ਕਹਿੰਦੇ ਕਿਸੇ ਨੂੰ, ਬਸ ਮੈਂ ਇਹੀ ਕਹਿਣਾ ਚਾਹੁੰਦੀ ਸੀ, ਤੁਹਾਡੇ ਨਾਲ ਇਹ ਡਿਸਕਸ ਕਰਨਾ ਚਾਹੁੰਦੀ ਸੀ ਗੱਲ ਵੀ ਆਪਾਂ ਆਪਣੀਆਂ ਤਾਂ ਹੀ ਵੀਡੀਓ ਆਈਆਂ ਨਹੀਂ ਤਿੰਨ ਚਾਰ ਦਿਨ, ਤੇ ਕਿਉਂਕਿ ਆਪਣਾ ਚੈਨਲ ਬੰਦ ਹੋ ਗਿਆ ਸੀ, ਫਿਰ ਮਨ ਖਰਾਬ ਹੋ ਗਿਆ ਸੀ। ਇਸ ਕਰਕੇ ਆਪਾਂ ਫਿਰ ਹਨਾ ਹੁਣ ਵੀ ਦੁਬਾਰੇ ਅਸੀਂ ਨਵਾਂ ਚੈਨਲ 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 ਬਣਾਇਆ ਤੇ ਚੈਨਲ ਬਣ ਗਿਆ ਹੁਣ ਆਪਣਾ। ਤੇ ਹੁਣ ਆਪਣੀਆਂ ਡੇਲੀ ਦੀ ਡੇਲੀ ਵਲੋਗ ਆਇਆ ਕਰਨਗੇ। ਕੱਲ੍ਹ ਵੀ ਆਪਾਂ ਵਲੋਗ ਪਾਇਆ ਸੀ, ਅੱਜ ਵੀ ਪਾਵਾਂਗੇ। ਤੇ ਹਨਾ ਹੁਣ ਵੀ ਯਾਨੀ ਕਿ ਕਈ ਵਾਰ ਕੋਈ ਪ੍ਰੋਬਲਮ ਹੋ ਜਾਂਦੀ ਹੈ, ਉਹ ਅੱਡ ਗੱਲ ਹੈ ਵੀ ਕੋਈ ਐਮਰਜੈਂਸੀ ਪੈ ਜਾਂਦੀ ਹੈ। ਬਾਕੀ ਹਨਾ ਆਪਾਂ ਡੇਲੀ ਦੇ ਡੇਲੀ ਵਲੋਗ ਪਾਇਆ ਕਰਾਂਗੇ। ਤੇ ਜਿਹੜੇ ਵੀ ਵੀਰ ਭੈਣ ਸਾਡੇ ਚੈਨਲ ਨੂੰ ਦੇਖ ਰਹੇ ਆ ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਬਸ ਹੁਣ ਹਨਾ ਟਾਈਮ ਹੋ ਗਿਆ ਸਾਢੇ ਤਿੰਨ ਵੱਜਣ ਵਾਲੇ ਆ ਤੇ ਮੈਂ ਹੁਣ ਚਾਹ ਬਣਾਉਂਗੀ। ਤੇ ਇੱਕ ਮੀਂਹ ਨੇ ਵੀ ਬਹੁਤ ਤੰਗ ਕਰ ਰੱਖਿਆ, ਮੀਂਹ ਤਾਂ ਜਮੀ ਹਟਣ ਦਾ ਸੱਚੀ ਗੱਲ ਨਾਮ ਹੀ ਨਹੀਂ ਲੈ ਰਿਹਾ। ਤੇ ਹਨਾ ਇੰਨੇ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਜਦੋਂ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਹਨਾ, ਨਿਊਜ਼ 'ਚ ਦੇਖਦੇ ਹਾਂ, ਉਹਦੇ ਵਿੱਚ ਬਹੁਤ ਹਨਾ ਲੋਕਾਂ ਨੇ ਉਹ ਹੜ੍ਹ ਦੇ ਵਿੱਚ ਹਨਾ ਕਿੰਨੇ ਲੋਕ ਬੇਘਰ ਹੋਏ ਪਏ ਆ। ਤੇ ਉਹਨਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਰੱਬਾ ਹਨਾ ਵੀ ਜਿੱਥੇ ਬਸ ਅਸੀਂ ਹੈਗੇ ਉੱਥੇ ਰੱਖੀ ਵੀ ਕਿਤੇ ਹਨਾ ਕੋਈ ਵੀ ਕਿਸੇ ਆਪਾਂ ਕਿਸੇ ਦਾ ਮਾੜਾ ਨਹੀਂ ਕਹਿੰਦੇ ਹੈਗੇ, ਆਪਾਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ ਵੀ ਚੱਲ ਹਨਾ ਸਾਰਿਆਂ ਦਾ ਭਲਾ ਕਰੀ, ਅਰਦਾਸ ਕਰਦੇ ਹਾਂ ਸਵੇਰੇ ਉੱਠ ਕੇ ਵੀ, ਪੈਣ ਲੱਗੇ ਵੀ ਅਰਦਾਸ ਕਰਕੇ ਪੈਂਦੇ ਹਾਂ ਵੀ ਚੱਲ ਹਨਾ ਵੀ ਹੁਣ ਤੂੰ ਬਸ ਕਰ ਮੀਂਹ ਪਾਉਣਾ। ਤੇ ਕਿਉਂਕਿ ਲੋਕ ਬਹੁਤ ਹਨਾ ਘਰੋਂ ਬੇਘਰ ਹੋਏ ਪਏ, ਨਿੱਕੇ ਨਿੱਕੇ ਬੱਚੇ ਤੇ ਬਜ਼ੁਰਗ ਹਨਾ, ਬਹੁਤ ਬੁਰਾ ਹਾਲ ਹੋਇਆ ਪਿਆ। ਵੀਡੀਓ ਦੇ ਵਿੱਚ ਦੇਖਦੇ ਹਾਂ ਜਦੋਂ ਰੋਣਾ ਆ ਜਾਂਦਾ। ਤੇ ਰੱਬ ਮੂਹਰੇ ਇਹੀ ਪ੍ਰੇਅਰ ਕਰਦੇ ਹਾਂ ਆਪਾਂ ਤਾਂ ਵੀ ਬਸ ਹਨਾ ਹੁਣ ਬਸ ਕਰਨ, ਨਾ ਲੋਕਾਂ ਨੂੰ ਡੋਬ। ਹਜੇ ਵੀ ਅੱਜ ਕਹੀ ਜਾਂਦੇ ਆ ਵੀ ਅੱਜ ਦਾ ਅਲਰਟ ਹੈਗਾ ਵੀ ਭਾਰੀ ਮੀਂਹ ਦੱਸਿਆ ਹਨਾ, ਤੇ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ, ਬਹੁਤ ਕੁਛ ਦੱਸੀ ਜਾਂਦੇ ਨਿਊਜ਼ ਦੇ ਵਿੱਚ, ਕਿਹਦੀ ਕਿਹਦੀ ਨਿਊਜ਼ ਆਪਾਂ ਦੇਖ ਕੇ ਹਨਾ ਵੀ ਸੁਣਾਈਏ। ਤੇ ਬਹੁਤ ਬੁਰਾ ਹਾਲ ਹੋਇਆ ਪਿਆ। ਬਾਕੀ ਜਿਹੜੇ ਹਨਾ ਵੀਰ ਭੈਣ ਅੱਗੇ ਵੱਧ ਕੇ ਆਏ ਆ ਹਨਾ ਹੜ੍ਹ ਪਰਿਵਾਰਾਂ ਵਾਸਤੇ ਮਦਦ ਵਾਸਤੇ, ਕੋਈ ਰਾਸ਼ਨ ਲੈ ਕੇ ਆਇਆ, ਕੋਈ ਰੋਟੀ ਬਣਾ ਕੇ, ਕੋਈ ਉਹਨਾਂ ਨੂੰ ਵਿਚਾਰਿਆਂ ਨੂੰ ਹਨਾ ਲੈ ਕੇ ਜਾ ਰਹੇ ਆ, ਕੋਈ ਮੈਡੀਕਲ ਸਹਾਇਤਾ ਦੇ ਰਹੇ ਆ, ਤੇ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਆ ਆਪਾਂ ਹਨਾ ਜਿਹੜੇ ਹੈਲਪ ਵਾਸਤੇ ਆਏ ਅੱਗੇ ਵੀਰ ਭੈਣ ਹਨਾ ਅੱਗੇ ਹੋ ਕੇ ਮਦਦ ਕਰਨ ਵਾਸਤੇ ਆਏ ਆ। ਤੇ ਚਲੋ ਜੀ, ਬਾਕੀ ਰੱਬ ਨੂੰ ਜਿਹੜਾ ਮਨਜ਼ੂਰ ਹੁੰਦਾ ਉਹੀ ਹੁੰਦਾ। ਬਾਕੀ ਕਲਯੁੱਗ ਹੈਗਾ, ਜਿਵੇਂ ਹਨਾ ਲੋਕ ਹੈ ਉਹੋ ਜਿਹਾ ਰੱਬ ਹੋਇਆ ਪਿਆ। ਤੇ ਲੋਕ ਹਨਾ ਰੱਬ ਨੂੰ ਧਿਆਉਂਦੇ ਨਹੀਂ, ਜਦੋਂ ਰੱਬ ਲੋਕਾਂ 'ਤੇ ਮੁਸੀਬਤ ਪੈਂਦੀ ਉਦੋਂ ਰੱਬ ਨੂੰ ਧਿਆਉਂਦੇ ਆ ਲੋਕ ਵੀ।
ਅਤੇ ਆਪਾਂ ਨੂੰ ਹੈ ਨਾ ਕਹਿੰਦੇ ਹੁੰਦੇ ਆ ਵੀ ਸੁੱਖ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ, ਦੁੱਖ ਵੇਲੇ ਅਰਦਾਸ। ਅਤੇ ਆਪਾਂ ਨੂੰ ਸ਼ੁਕਰਾਨਾ ਵੀ ਜ਼ਰੂਰ ਕਰਨਾ ਚਾਹੀਦਾ ਪਰਮਾਤਮਾ ਦਾ, ਹੈ ਨਾ, ਜਿਹਨੇ ਦੋ ਵਕਤ ਦੀ ਰੋਟੀ ਦਿੱਤੀ ਹੈ, ਚਾਹੇ ਕੋਈ ਚਾਰ ਨਾਲ, ਚਾਹੇ ਕਿਵੇਂ ਮਰਜ਼ੀ ਦਿੱਤੀ ਹੈ, ਪਰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਵੀ ਦੋ ਵਕਤ ਦੀ ਰੋਟੀ ਅਤੇ ਸਿਰ 'ਤੇ ਛੱਤ ਦਿੱਤੀ ਹੈ ਰੱਬ ਨੇ, ਵੀ ਆਪਾਂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਅਤੇ ਮੈਂ ਤਾਂ ਆਪ ਹੈ ਨਾ ਅਰਦਾਸ ਇਹੀ ਕਰਦੀ ਹੁੰਦੀ ਹਾਂ ਪਰਮਾਤਮਾ ਅੱਗੇ ਵੀ ਬਸ ਕਰ ਹੁਣ ਤਾਂ ਮੀਂਹ ਬਹੁਤ ਪਾਤੇ, ਵੀ ਹੁਣ ਦੁਨੀਆ 'ਤੇ ਇੰਨਾ ਕਹਿਰ ਵੀ ਨਾ ਢਾਹ, ਅਤੇ ਵੀ ਇੰਨਾ ਲੋਕ ਹੈ ਨਾ ਵਿਚਾਰੇ ਜਿਨ੍ਹਾਂ ਦੇ ਕੋਈ ਘਰ ਡਿੱਗੀ ਜਾਂਦੇ ਛੱਤਾਂ, ਕਿਸੇ ਦੀ ਕੋਠੀ ਡਿੱਗ ਗਈ, ਕਿਸੇ ਦਾ ਕੁਛ ਬੁਰਾ ਹਾਲ ਹੋਇਆ ਪਿਆ, ਪਸ਼ੂ ਵਿਚਾਰੇ ਭੱਜੇ ਫਿਰਦੇ ਆ ਹੈ ਨਾ, ਕਈ ਮਰ ਗਏ, ਕਈ ਕਿੱਧਰ ਦੀ ਕਿੱਧਰ ਚਲੇ ਗਏ ਹੈ ਨਾ ਰੁੜ ਕੇ ਪਾਣੀ 'ਚ, ਬਹੁਤ ਯਾਨੀ ਕਿ ਬੁਰਾ ਹਾਲ ਹੋਇਆ ਪਿਆ। ਬਾਕੀ ਕਹਿੰਦੇ ਹੁੰਦੇ ਜਿੱਥੇ ਰੱਬ ਰੱਖੇ ਉੱਥੇ ਰਹਿਣਾ ਹੀ ਪੈਂਦਾ ਹੈ ਨਾ ਜੀ। ਅਤੇ ਚਲੋ ਜੀ, ਆਪਾਂ ਹੁਣ ਚਾਹ ਬਣਾਉਂਦੇ ਹਾਂ ਅਤੇ ਚਾਹ ਮੈਂ ਬਣਾ ਕੇ ਫਿਰ ਤੁਹਾਨੂੰ ਮਿਲਦੇ ਬਾਅਦ ਦੇ ਵਿੱਚ। ਅਤੇ ਇੱਥੇ ਹੋ ਗਿਆ ਸੀ ਜੀ ਸਾਢੇ ਤਿੰਨ ਦਾ ਟਾਈਮ ਦੁਪਹਿਰ ਦਾ। ਇੱਥੇ ਮੈਂ ਬਣਾ ਰਹੀ ਸੀ ਚਾਹ ਅਤੇ ਦੁਪਹਿਰ ਦੀ, ਅਤੇ ਬਸ ਇੱਥੇ ਫਿਰ ਮੈਂ ਹੁਣ ਪਾਣੀ ਪਾ ਕੇ, ਥੋੜ੍ਹਾ ਜਿਹਾ ਪਾਣੀ ਪਾਇਆ ਸੀ ਬਸ ਮੈਂ ਅੱਧਾ ਗਲਾਸ, ਅਤੇ ਇੱਥੇ ਚਾਹ ਧਰਤੀ ਸੀ ਮੈਂ। ਅਤੇ ਚਾਹ ਧਰ ਕੇ ਫਿਰ ਮੈਂ ਇੱਥੇ ਕੁੱਕਰ ਵੀ ਵਿਹਲਾ ਕਰੂੰਗੀ, ਖਿਚੜੀ ਪਈ ਸੀ ਇਹ 'ਚ, ਮੈਂ ਕਿਹਾ ਵੀ ਮਾਂਜਣੇ ਆ ਭਾਂਡੇ ਵੀ ਸਾਫ਼ ਕਰਨੇ ਆ, ਅਤੇ ਮੈਂ ਕਿਹਾ ਚੱਲ ਰਿਸ਼ੂ ਖਾ ਲੂਗਾ ਸ਼ਾਮ ਨੂੰ, ਫਿਰ ਮੈਂ ਕੱਢਤੀ ਸੀ ਬਾਟੀ ਦੇ ਵਿੱਚ ਖਿਚੜੀ ਵੀ। ਬਸ ਚਾਹ ਮਿੱਠਾ ਪਾ ਕੇ ਫਿਰ ਆਪਾਂ ਕੁੱਕਰ ਵਿਹਲਾ ਕਰ ਲਾਂਗੇ। ਕੁੱਕਰ ਵਿਹਲਾ ਕਰਕੇ ਅਤੇ ਬਸ ਫਿਰ ਆਪਾਂ ਹੈ ਨਾ ਹੁਣ ਇੱਥੇ ਭਾਂਡੇ ਭੁੰਡੇ ਸਾਰੇ ਇਕੱਠੇ ਕਰ ਦਾਂਗੇ। ਅਤੇ ਬਸ ਇੱਥੇ ਹੀ ਹੈ ਨਾ ਆਪਾਂ ਕਰਦੇ ਵੀਡੀਓ the and. ਅਤੇ ਹੁਣ ਤੁਸੀਂ ਹੈ ਨਾ ਜਿਹੜੇ ਵੀ ਆਪਣੇ ਚੈਨਲ ਦੇ ਪਹਿਲਾਂ ਵਾਲੇ ਸਬਸਕ੍ਰਾਈਬਰ ਸੀ, ਵੀਡੀਓ ਦੇਖਦੇ ਸੀ, ਅਤੇ ਉਹ ਉਹਨਾਂ ਨੂੰ ਮੈਂ ਅਪੀਲ ਕਰਦੀ ਹਾਂ ਵੀ ਹੈ ਨਾ ਵੀ ਆਪਣਾ ਨਵਾਂ ਚੈਨਲ ਆ ਗਿਆ ਅਤੇ ਮੌਜ ਪਿੰਡਾਂ ਦੀ ਹੈ ਤਾਂ ਚੈਨਲ ਦਾ ਨਾਮ ਮੌਜ ਪਿੰਡਾਂ ਦੀ ਵਲੋਗਸ, ਅਤੇ ਬੈਕ ਸਾਈਡ 'ਤੇ ਬਾਵਾ ਲਿਖਿਆ ਹੋਇਆ ਬਰੈਕਟ 'ਚ ਪਾ ਕੇ, ਅਤੇ ਤੁਸੀਂ ਸਰਚ ਕਰੋਗੇ ਤੁਹਾਨੂੰ ਪਤਾ ਲੱਗ ਜੂਗਾ। ਅਤੇ ਬਾਕੀ ਹੈ ਨਾ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਅਤੇ ਕਮੈਂਟ ਕਰਿਓ ਅਤੇ ਸਬਸਕ੍ਰਾਈਬ ਕਰਿਓ। ਜਿੰਨੇ ਵੀ ਵੀਰ ਭੈਣ ਸਾਡੀ ਵੀਡੀਓ ਦੇਖ ਰਹੇ ਆ ਜਾਂ ਪਹਿਲਾਂ ਦੇ ਦੇਖ ਰਹੇ ਸੀ ਜਾਂ ਨਵੇਂ ਵਿਊਅਰ ਹੈ, ਕੋਈ ਵੀ ਆ ਹੈ ਨਾ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਅਤੇ ਲਾਈਕ ਕਰਿਓ ਅਤੇ ਕਮੈਂਟ ਕਰਿਓ। ਅਤੇ ਬਸ ਹੈ ਨਾ ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਅਤੇ ਬਸ ਫਿਰ ਕੱਲ੍ਹ ਵਾਲੇ ਆਪਾਂ ਨਵੇਂ ਬਲੌਗ ਦੇ ਵਿੱਚ ਮਿਲਾਂਗੇ। ਅਤੇ ਅੱਜ ਲਈ ਬਸ ਇੰਨਾ ਹੀ ਬਲੌਗ ਹੈ ਨਾ ਬਣਾਇਆ ਮੈਂ, ਅਤੇ ਕਿਉਂਕਿ ਬਲੌਗ ਬਣਾਉਣ 'ਚ ਜੀਅ ਵੀ ਨਹੀਂ ਲੱਗਦਾ ਹੈਗਾ, ਕਿਉਂਕਿ ਆਪਾਂ ਨੂੰ ਹੈ ਨਾ ਮਨ ਦੇ ਵਿੱਚ ਜਦੋਂ ਐਂ ਚਿੰਤਾ ਹੁੰਦੀ, ਇੱਕ ਟੈਨਸ਼ਨ ਹੁੰਦੀ ਹੈ, ਇੱਕ ਦੁੱਖ ਹੁੰਦਾ, ਇਸ ਕਰਕੇ। ਅਤੇ ਚਲੋ ਜੀ, ਫਿਰ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਦੇ ਹਾਂ। ਧੰਨਵਾਦ ਜੀ।